ਮੈਂ ਬਹੁਤ ਅੱਜ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ। ਗੁਰਦੁਆਰਾ ਦੁੱਖ ਨਿਵਾਰਨ ਡੱਲਾ, ਮੈਂ ਇੱਥੇ ਕੰਬਲਾਂ ਦੀ ਸੇਵਾ ਅੱਜ ਚੌਥਾ ਸਾਲ ਆ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਮੈਂ ਇਸ ਪੁੰਨ ਕਾਰਜ ਦੇ ਵਿੱਚ ਹਿੱਸਾ ਪਾਵਾਂ। ਮੇਰਾ ਪਰਿਵਾਰ ਜਿਹੜਾ ਵਾ ਹਰ ਸਾਲ ਇੱਥੇ ਕੰਬਲ ਤੇ ਦਕਸ਼ਨਾ ਮਦਦ ਦੇ ਰਿਹਾ ਵਾ। ਮਾਲਕ ਨੇ ਅੱਜ ਤੋਂ ਕੋਈ 10 12 ਸਾਲ ਪਹਿਲਾਂ,
ਨਹੀਂ ਜੀ, ਜ਼ਿਆਦਾ 20 ਸਾਲਾਂ ਤੋਂ ਵੀ।
ਅੱਜ ਤੋਂ 20 ਸਾਲ ਪਹਿਲਾਂ ਮਾਲਕ ਨੇ ਇੱਕ ਸੇਵਾ ਲਾਈ ਸੀ।
ਬਾਪੂ ਬਲਵੰਤ ਸਿੰਘ ਦੇ ਨਾਲ
ਬਾਪੂ ਬਲਵੰਤ ਸਿੰਘ ਜੀ, ਜਿਹੜੇ ਤਰਲੋਕ ਸਿੰਘ ਦੇ ਪਿਤਾ ਜੀ ਹੈ, ਉਹਨਾਂ ਨੇ ਇੱਥੇ ਡੱਲਾ ਮੋੜ ਉੱਤੇ ਮਤਲਬ ਗੁਰੂ ਦਾ ਲੰਗਰ ਚਾਲੂ ਕੀਤਾ ਸੀ। ਮਤਲਬ ਉਦੋਂ ਮੇਰੇ ਨਾਲ ਉਹਨਾਂ ਦਾ ਪ੍ਰੇਮ ਬਹੁਤ ਜ਼ਿਆਦਾ ਸੀ। ਮੈਂ ਉਹਨਾਂ ਨੂੰ ਪ੍ਰਾਰਥਨਾ ਕੀਤੀ ਕਿ ਇੱਥੇ ਤੁਸੀਂ ਲੰਗਰ ਚਾਲੂ ਕਰੋ, ਜੋ ਵੀ ਮੈਂ ਵੱਧ ਤੋਂ ਵੱਧ ਹਿੱਸਾ ਮਾਲਕ ਨੂੰ ਕਹੇਗਾ ਮੈਂ ਪਾਵਾਂਗਾ। ਉਹਨਾਂ ਨਿਸ਼ਠਾ ਨਾਲ ਸੇਵਾ ਕੀਤੀ ਡੱਲੇ ਦੇ ਮੋੜ ਤੇ। ਇਹ ਗੁਰਦੁਆਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਲਬ ਇਹ ਬਣਿਆ ਵਾ। ਫਿਰ ਮੇਰੇ ਕੋਲ ਸਾਰੇ ਜਣੇ ਆਏ, ਮੇਰੀ ਇੱਥੇ ਜਗ੍ਹਾ ਸੀ ਮਗਰ, ਉਹਨਾਂ ਨੇ ਕਿਹਾ ਕਿ ਇਹ ਜਗ੍ਹਾ ਸਾਨੂੰ ਦਿਓ। ਮੈਂ ਇਹਨਾਂ ਨੂੰ ਰਜਿਸਟਰੀ ਕਰਾ ਕੇ ਉਹ ਜਗ੍ਹਾ ਦਿੱਤੀ ਜਿੱਥੇ ਅੱਜ ਲੰਗਰ ਹਾਲ ਬਣਿਆ।
ਜਿਹੜਾ ਹਲੇ ਕਨਾਲ ਤੇ ਚਾਰ
ਇੱਕ ਕਨਾਲ 4 ਮਰਲੇ ਜਗ੍ਹਾ ਵਾ, ਜਿਹਦੀ ਅੰਦਾਜ਼ਾ ਜਿਹਦੀ ਮੈਂ ਸੇਵਾ ਕੀਤੀ ਸੀ ਇਹ ਗੁਰਦੁਆਰੇ।
ਖਰਚਾ ਵੀ ਆਪਣਾ ਕੋਲ
ਖਰਚਾ ਵੀ ਕੋਲ ਨਾ ਮੈਂ ਲਾ ਕੇ ਤੇ ਮਾਲਕ ਦੀ ਸੇਵਾ ਬਖਸ਼ੀ ਹੈ। ਉਦੋਂ ਦਾ ਮੇਰਾ ਲਗਾਅ ਇਸ ਗੁਰਦੁਆਰੇ ਚੱਲ ਰਿਹਾ।
ਜਿਸ ਤਰ੍ਹਾਂ ਤੁਸੀਂ ਸੇਵਾ ਨਿਭਾ ਰਹੇ ਹੋ, ਅੱਗੋਂ ਵੀ ਤੁਹਾਡਾ ਇਸ ਤਰ੍ਹਾਂ ਪਰਿਵਾਰ ਸੇਵਾ ਨਿਭਾਏ?
ਜਿੰਨਾ ਚਿਰ ਮਾਲਕ ਨੇ ਮੈਨੂੰ ਸਵਾਸ ਤੇ ਮੈਂ ਕਰਾਂਗਾ, ਉਸ ਤੋਂ ਬਾਅਦ ਮੇਰਾ ਬੇਟਾ ਕਰੇਗਾ। ਮਤਲਬ ਆਪਾਂ ਪੂਰੀ ਨਿਸ਼ਠਾ ਨਾਲ ਅਚਲ ਸਾਹਿਬ, ਦੁੱਖ ਨਿਵਾਰਨ ਡੱਲਾ ਮੋੜ ਤੇ ਕਾਦੀਆਂ ਕ੍ਰਿਸ਼ਨਾ ਮੰਦਰ, ਇਹ ਤਿੰਨ ਜਗ੍ਹਾ ਦੇ ਉੱਤੇ ਅਸੀਂ ਸੇਵਾ ਕਰ ਰਹੇ ਹਾਂ ਕੰਬਲਾਂ ਦੀ। ਇਹ ਤੀਜੀ ਅੱਜ ਦੁੱਖ ਨਿਵਾਰਨ ਕੀਤੀ ਹੈ।
ਇਹ ਤਿੰਨਾਂ ਵਿੱਚ ਕਿੰਨੀ ਕੁ ਇਸ ਟਾਈਮ ਸੇਵਾ ਹੋ ਚੁੱਕੀ ਹੈ?
ਮਤਲਬ ਸਾਰੀ ਟੋਟਲ ਜਿਹੜੀ ਹੈ ਇਹ ਹਾਲੀ 600 700 ਦੇ ਕਰੀਬ ਕੰਬਲ ਵੰਡਿਆ ਗਿਆ। ਹਾਲੀ ਜਿੱਥੇ ਵੀ ਹੋਰ ਡਿਮਾਂਡ ਆਏਗੀ ਉੱਥੇ ਆਪਾਂ ਕਰਾਂਗੇ। ਮੈਂ ਜਗਦੰਬੇ ਮੰਦਿਰ ਦਾ ਖਜਾਰ, ਉੱਥੋਂ ਦਾ ਵੀ ਮੈਂ ਸੇਵਕ ਹਾਂ। ਜੇ ਉੱਥੇ ਵੀ ਸੇਵਾ ਦਾ ਮੌਕਾ ਮਿਲਿਆ, ਉੱਥੇ ਜਾ ਕੇ ਵੀ ਕਰੂੰ ਹਿਮਾਚਲ ਪ੍ਰਦੇਸ਼।
ਤਰਲੋਕ ਸਿੰਘ। ਬੜੇ ਧੰਨ ਭਾਗ ਆ ਸਾਡੇ ਤੇ ਇਹਨਾਂ ਦੇ ਵੀ ਤੇ ਸੰਗਤ ਦੇ, ਜਿਹੜੇ ਸੇਵਾ ਕਰ ਰਹੇ ਤੇ ਜਿਹੜੇ ਲੈ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਵੀ ਸੇਵਾ ਚੱਲਦੀ ਰਹੇ ਤੇ ਹੁੰਦੀ ਰਹੇ, ਇਹ ਦਿੰਦੇ ਰਹਿਣ ਤੇ ਸੰਗਤ ਲੈਂਦੀ ਰਹੇ ਤੇ ਅਸੀਂ ਵੀ ਸੇਵਾ ਕਰਦੇ ਰਹੀਏ।
ਹੁਣ ਤੱਕ
ਇਹਨਾਂ ਦਾ ਵੇਖੋ ਜੀ ਕੋਈ ਅੰਦਾਜ਼ਾ ਤਾਂ ਨਹੀਂ, ਪਰ ਦਾਨ ਤੇ ਹਰ ਮਹੀਨੇ ਅਸੀਂ ਮੱਸਿਆ ਤੇ ਲਿਆਉਂਦੇ ਨਾ, ਹਰ ਮਹੀਨੇ ਹੀ।
ਮੱਸਿਆ ਤੋਂ ਅੱਗੋਂ ਜਾ ਕੇ ਲਿਆਉਂਦੇ ਆ ਤੇ ਇਹ ਦਾਨ ਦਿੰਦੇ ਖੁੱਲੇ ਦਿਲ।
ਤੇ ਲੰਗਰ
ਤੇ ਬਾਪੂ ਉਹਨਾਂ ਨੇ ਉਦੋਂ ਜਾਂਦੇ ਹੁੰਦੇ ਸੀ ਬਾਬਾ ਬਕਾਲਾ ਸਾਹਿਬ ਲੈ ਕੇ ਫਸਲ ਆਉਣੀ ਤੇ ਜਿੱਦਾਂ ਮੰਨ ਲਓ ਘਰ ਦਾ ਦਸਵੰਧ ਖਾਣਾ, ਤੇ ਇੱਥੇ ਲਾਗੇ ਡੇਰੇ ਵਾਲਿਆਂ ਹੋਰਨਾਂ ਬੰਦਿਆਂ ਸਾਰਿਆਂ ਸਲਾਹ ਦਿੱਤੀ ਵੀ ਬਾਪੂ ਇੱਥੇ ਲੰਗਰ ਆਪਾਂ ਲਾਈਏ, ਤੇ ਉੱਥੋਂ ਲੰਗਰ ਚੱਲ ਪਿਆ। ਇਹਨਾਂ ਨਾਲ ਤਾਲਮੇਲ ਹੋ ਗਿਆ ਉਹਨਾਂ ਦਾ। ਇਹ ਸਾਡੇ ਬੜੇ ਨਜ਼ਦੀਕੀ ਆ ਦੋ ਤਿੰਨਾਂ ਪੀੜ੍ਹੀਆਂ ਤੋਂ ਇਹਨਾਂ ਨਾਲ ਸਾਡਾ ਤਾਲਮੇਲ ਆ, ਘਰ ਦੇ ਮੈਂਬਰ ਆ ਸਮਝੋ ਇਹ ਸਾਡੇ, ਅਸੀਂ ਇਹਨਾਂ ਦੇ ਘਰ ਦੇ।
ਗੁਰਦੁਆਰਾ ਸਾਹਿਬ ਵਿੱਚ ਕੋਈ ਜਗ੍ਹਾ ਵੀ ਤਾਂ ਦਾਨ ਦਿੱਤੀ ਗਈ ਨਾ?
ਦਿੱਤੀ ਇੱਕ ਕਨਾਲ ਦੇ ਚਾਰ
ਕਿੰਨੀ? ਉਹ ਲੰਗਰ ਦੇ ਵਿੱਚ ਕੀ ਸੇਵਾ ਨਿਭਾਉਂਦੇ ਆ?
ਲੰਗਰ ਚ ਦਿੰਦੇ ਲੰਗਰ ਸੁੱਕੀ ਰਸਦ ਜੀ। ਅਸੀਂ ਤੇ ਭਰਾ ਦੱਸਨੇ ਵੀ ਕਾਲੇ ਸ਼ਾਹ ਸੇਵਾ ਵੇਖੋ ਹੀ ਨਹੀਂ ਕਰਦਾ। ਇਹਨਾਂ ਦੇ ਪਰਿਵਾਰ ਨੂੰ ਵੀ ਦੱਸੀ ਸਾਰੀ ਹਿਸਟਰੀ। ਪਿਛਲੇ ਸਾਲ ਹੀ ਆਏ ਆ, ਪਹਿਲੋਂ ਤੁਸੀਂ ਇਕੱਲੇ ਆਉਂਦੇ ਰਹੇ ਜੇ, ਤੇ ਉਹਨਾਂ ਨੂੰ ਦੱਸਿਆ ਵੀ ਆਹ ਬਾਊ ਨੇ ਆਹ ਥਾਂ ਦਿੱਤਾ, ਪਿਛਲੇ ਬੰਨੇ ਖੜਿਆ ਪਿਆ, ਇੰਨਾ ਥਾਂ ਦਿੱਤਾ, ਇੱਕ ਕਨਾਲ 4 ਮਰਲੇ ਰਜਿਸਟਰੀ ਗੁਰਦੁਆਰੇ ਦੇ ਨਾਂ ਕਰਾਈ।
ਇਹ ਉਪਰਾਲੇ ਬਹੁਤ ਵਧੀਆ ਚੱਲ ਰਹੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਧੰਨਵਾਦ।
ਰਣਧੀਰ ਸਿੰਘ ਜੀ।
ਹਾਂਜੀ, ਕੀ ਕਹਿਣਾ?
ਮੈਂ ਤੇ ਇੱਥੋਂ ਦਾ ਮੈਂਬਰ, ਨਾਲ ਲੰਗਰ ਵਾਲਿਆਂ ਦੇ ਨਾਲ ਮੈਂਬਰ ਆ। ਮੈਂ ਤੇ ਕੋਟ ਕੋਟ ਧੰਨਵਾਦ ਕਰਨਾ ਸ਼ਾਹ ਜੀ ਦਾ, ਤੇ ਹਰ ਮਹੀਨੇ ਸਾਨੂੰ ਰਸਦ ਵੀ ਦਿੰਦੇ ਆ ਤੇ ਸਾਲ ਬਾਅਦ ਆਣ ਕੇ ਸੇਵਾ ਵੀ ਗਰੀਬਾਂ ਨੂੰ ਆਣ ਕੇ ਵੰਡਦੇ ਆ। ਇਹਦਾ ਵੱਧ ਹੋਰ ਕੀ ਆਇਆ। ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ। ਤੇ ਚੜ੍ਹਦੀ ਕਲਾ 'ਚ ਨੇ, ਜਿੱਥੇ ਵੀ ਜਾਈਦਾ ਵਾ ਉੱਥੇ ਇਹਨਾਂ ਦੇ ਗੁਣ ਗਾਈਦੇ ਆ। ਤੇ ਮਹਾਰਾਜ ਕਿਸੇ ਕੋਲ ਦਸ ਨਹੀਂ, ਹਰ ਮਹੀਨੇ ਹੀ ਲੰਗਰ ਦੀ ਸੇਵਾ ਪੂਰੀ ਨਿਭਾਉਂਦੇ ਆ।
ਤੇ ਹੁਣ ਤੱਕ ਗੁਰਦੁਆਰਾ ਸਾਹਿਬ ਵਾਸਤੇ ਕਿੰਨੀ ਕੁ ਦਾਨ ਦਿੱਤੀ?
ਬਹੁਤ, ਜਿੰਨਾ ਮੂੰਹ ਬੋਲਿਆ ਜਾਏ ਉਦੋਂ ਥੋੜਾ ਵਾ, ਉਦੋਂ ਵੱਧ ਕੀਤਾ ਮੇਰਾ। ਤਾਈ ਦੇ ਥਾਂ ਦਿੱਤਾ ਗਿਆ, ਬਿਲਡਿੰਗਾਂ ਬਣ ਗਿਆ, ਉਹਨਾਂ ਵਾਸਤੇ ਵੀ ਮਾਇਆ ਵੀ ਭੇਜੀ ਗਈ ਆ। ਇਹ ਤੋਂ ਵੱਡਾ ਹੋਰ ਕੀ ਹੋ ਗਿਆ? ਬਹੁਤ ਬਹੁਤ ਕਿਰਪਾ ਇਹਨਾਂ ਦੇ ਹੋਈ ਆ ਮਹਾਰਾਜ ਦੀ, ਅੱਗੋਂ ਚੜ੍ਹਦੀ ਕਲਾ ਦੀ।